ਤਾਂ ਜਿਵੇਂ ਤਿੰਨ ਮਕਾਨ ਪਾਟਦੇ ਪੌੜੀ ਪਾਟ ਗਈ ਹੈ ਜੀ ਤੇ 5-5 ਫੁੱਟ ਮਗਰ ਪਾਣੀ ਸੀ ਹੈ ਜੀ ਤੇ ਅਸੀਂ ਉਹ ਮਤਲਬ ਬਾਹਰ ਕੋਨੇ ਦੇ ਅੰਦਰ ਦੇ ਗਾਹ ਦੇ ਮਗਰ ਤੇ ਜੋ ਫਸਲੇ ਗਿਆ ਸਾਡੇ ਖਾਨ ਬਹੁਤ ਸਾਰੀ ਨਹੀਂ ਸੀ ਜੀ ਨਹੀਂ ਘਾਸ ਸਾਲੀ ਹਲੀ ਕੋਨੇ ਨਾਲ ਹੋ ਗਈ ਕਿੰਨਾ ਕਿੰਨਾ ਪਾਣੀ ਰਿਹਾ ਤੁਹਾਡੇ ਘਰਾਂ ਪੰਜ-ਪੰਜ ਫੁੱਟ ਜੀ ਆਪਾਸੇ ਬਸ ਰਿਹਾ ਤਾਂ ਸਾਡੇ ਅੰਦਰ ਪਾਣੀ ਢਲਾਵ ਕਰਕੇ ਆਏ ਨੀ ਆਉਂਦੇ ਜਿਓ ਤੁਲੇ ਜਿਵੇਂ ਲੱਗ ਰਾ ਕੋਲ ਮਿਲਾ ਕੇ ਕਿੰਨਾ ਨੁਕਸਾਨ ਹੋ ਗਿਆ ਦਾ ਫੈਸਲਾ ਕਰ ਕਟੂ ਕਰ ਵੀ 5 ਲੱਖ ਦਾ ਹੋਊਗਾ ਪਰ ਇਹ ਸਾਨੂੰ ਦੇਰੇ ਕਿਹੜਾ ਆੜਾ ਬੰਦਾ ਮਕਾਨਾਂ ਦਾ ਮਕਾਨਾਂ ਦਾ ਭਾਗ ਜਾ ਪਗੜਾ ਜੋਨਾਂ ਦੀ ਸਭ ਸਾਰਾ ਮਕਾਨ ਹੋ ਗਿਆ ਕਿੰਨੀ ਫਸਲ ਦਾ ਨੁਕਸਾਨ ਹੋ ਗਿਆ ਆੜਾ ਮੇਰਾ ਤਾਂ ਛੇਕ ਲੈ ਬਾਕੀ ਮੇਰਾ ਭਰਾਵਾ ਦਾ ਹੈ ਬਾਕੀ ਮੇਰਾ ਭਰਾਵਾ ਦਾ ਛੇ ਛੇ ਦਾ ਹੰਦਾ ਹੋਇਆ ਉਹਨਾਂ ਦੇ ਮਕਾਨਾਂ ਨੂੰ ਨੁਕਸਾਨ ਪਹ। ਹਾਂ ਉਹਨਾਂ ਦੇ ਮਕਾਨਾਂ ਦੇ। ਉਹਨਾਂ ਦੇ ਇੱਥੇ ਐਨਕੋ ਆ ਗਏ। ਟਪਲਾਛੇ ਖੜੀਆਂ ਪੈ ਗਈਆਂ ਨੇ। ਇਹ ਇੱਕ ਗਰੇਸ ਹੈਂ ਗਾ ਮੇਰਾ ਮੁੰਡਾ ਆਈ। ਉਹਨਾਂ ਦੀ ਚਾਰ ਮੱਜੀ ਘਰੂ ਛੋਟੇ ਕਿੱਲੇ ਪਟਾਵ ਗਈਆਂ ਨੇ। ਤੇ ਉਹ ਪਤਾ ਨਹੀਂ ਕਿਹੜੇ ਕਸ ਲੋੜ ਨੂੰ ਕਿਹੜੇ ਪਾਸੇ ਲੋੜ। ਘਰੂ ਇਹ ਕਿੱਲੇ ਪਟਾ ਦੇ ਗਈਆਂ। ਕਿੰਨੇ ਕੁ ਦਿਨਾਂ ਦੀ ਗੱਲ ਹੈ। ਇਹ ਪਾਣੀਾਂ ਦੇ ਵਿੱਚ ਗੱਲ ਲੱਗੀ। ਪਾਣੀ ਜਾਂਦੇ ਠੋਖਾ ਰਹਿਤ। ਕਲਾ ਦਿੱਤੀ ਤੇ ਕੀ ਐਤਵਾਰੀ ਜੇ ਤੂੰ ਨਹੀਂ ਜੀ ਕਾ ਤੂੰ ਖੁਣ ਨਹੀਂ ਹੱਲ ਤੇ ਐਵੇਂ ਆ ਤੇ ਖੜੇ ਬੈਠੇ ਨੇ ਤੇਲਾ ਕੀ ਕਰਨੀ ਹੈ ਬੈਂਕ ਵਾਲਿਆਂ ਨੂੰ ਬੈਂਕ ਨੇ ਨਹੀਂ ਕੀਤੀ ਐ ਤੇ ਬੈਂਕ ਇਹ ਆ ਜਿਬਾ ਕਰਨ ਸਾ ਪਾੜੇ ਬਾਜੇ ਲਗਦੇ ਨੂੰ ਤੇ ਯਾਰ ਝੋਟਾ ਕਰਨ ਲਗਦੇ ਉਹ ਗੱਲੇ ਸੁਣਦੇ ਮੱਜਾ ਜੀ ਕਿਹੜਾ ਬੰਦਾ ਸਾਡਾ ਸਾਉ ਤਾਬੂ ਇਹ ਕਾਹ ਗਿਆ ਬੱਚੇ ਇਹ ਮਕਾਨਾ ਦੇ ਦਿੱਤਾ ਜੋ ਬਲੱਛਾ ਬੁਣਿਆ ਸਾਡੇ ਮੈਂ ਕਿੰਝ ਕੋਈ ਹੈ ਆਦਾ ਹੋਈ ਮਹਾਜਿਤਾ ਜਨ ਬੰਨਾਂ ਦੇ ਇਤਹਾਸ ਕਿਹੜਾ ਹੈ ਸਾਡਾ ਦੇਖਾ ਜਾ ਦੇਖਦੇ ਦਿਖਾ ਜਾਵੇ ਦਾੜਾ ਪੈ ਗਿਆ ਵੱਡੇ ਵੱਡੇ ਮਕਾਨਾਂ ਉਸ ਕੋ ਦੂਜਾ ਨਾਲ ਚਾਰ ਚਰਫਟ ਪਾਣੀ ਚੱਲ ਰਿਆ ਸੀ ਉਹਦੇ ਕਾਰਨ ਨੇ ਦਾੜਾ ਵਧਿਆ ਦੇ ਪੈ ਗਿਆ ਇਹ ਗੋ ਬੰਦਾ ਸਾਡਾ ਬਲਕਿ ਕੇ ਮਰਜਾ ਬਣੇ ਜੋ ਕਸ਼ਮਰਦੀ ਬਣਾਉਣ ਕੀ ਮਰਜੀ ਕਰਨ ਕੋਈ ਜਾਣ ਨਹੀਂ ਮੰਨ ਨੁਕਸਾਨ ਹੋ ਗਿਆ ਸਰਕਾਰਾਂ ਜ਼ਿੰਮੇਦਾਰ ਨੇ ਠੀਕ ਹੈ ਇੰਦਾ ਪੂਰ ਪੇਲ ਫੁੱਲ ਬਣੇ ਹਾਲੇ ਦਿੱਤਾ ਜਾਵੇ ਕਿੰਨੇ ਮਕਾਨਾਂ ਨੂੰ ਜਿਹੜਾ ਦਰਾੜਾ ਪੈ ਗਿਆ ਦੋ ਮਕਾਨਾਂ ਨੂੰ ਪਿਆ ਇਹ ਦੋਵੇਂ ਪੱਕੇ ਨੇ ਹਾਂ ਜੀ ਦੋਵੇਂ ਪੱਕੇ ਡਿੱਗਣ ਦਾ ਪੂਰਾ ਖਤਰਾ ਹੈ ਨਾ ਜਾਣੇ ਕੋਈ ਨਖਾਂ ਲਾ ਕਰ ਗਈ ਇਹ ਤਾਂ ਨਹੀਂ ਕਿ ਇਹਨਾਂ ਨੂੰ ਬਣਾ ਦੇਣ ਦੁਬਾਰਾ ਸਾਡੇ ਆ ਹੁਣ ਵਾਲੇ ਸਾਲ ਦੋ ਸਾਲ ਨੂੰ ਬਣਾਉਣ ਨੇ ਤੇ ਵੀ ਬਾਟੇ ਵੀ ਖੜੇ ਨੇ 2023 ਇੱਕ ਵੀ ਹਾਲ ਤੁੰਗ ਫਿਰ ਹੋਈ ਹਾਲ ਹੋਇਆ